ਉਹਦਾ ਪੈਰ ਦੇਖ ਲੈ ਮਾੜਾ ਜਿਹਾ ਤਾਂ ਉਦੋਂ ਦਾ ਉੱਥੇ ਬੰਨੀ ਬੈਠਿਆ ਤਾਂ ਇੱਦਣ ਦਰਬਾਰ ਸਾਹਿਬ, ਉਹ ਤੀਏ ਦਿਨ ਭੰਗੜਾ ਪਾਉਂਦਾ ਫਿਰਦਾ ਤਾਂ। ਮੈਂ ਤਾਂ ਹੈਰਾਨ ਹਾਂ ਕਿ ਪੈਰ ਕਿੱਥੇ ਤੇ ਹੋ ਗਏ ਇੰਨੀ ਛੇਤੀ ਠੀਕ। ਉਹ ਡਾਕਟਰ ਲੋਕਾਂ ਨੂੰ ਵੀ ਦਿਖਾਉਣਾ ਚਾਹੀਦਾ ਹੈ। ਹਾਂ, ਉਹ ਮੈਂ ਤਾਂ ਹੈਰਾਨ ਹੈ ਵੀ ਪੱਟੀ ਉਦਣ ਕਰੀ ਵੀ ਤੀ, ਹੁਣ ਠੀਕ ਵੀ ਹੋ ਗਿਆ। ਉਰੇ ਜੇ ਕਿਤੇ ਵੱਜੀ ਵੀ ਹੋਵੇ, ਅਗਲਾ 6 ਮਹੀਨੇ ਨਹੀਂ ਠੀਕ ਹੁੰਦਾ। ਉਹ ਦਵਾਈ ਪਤਾ ਨਹੀਂ ਕਿੱਥੇ ਲੈਂਦਾ। ਹਜੇ ਤਾਂ ਅਸੀਂ ਮਾੜਾ ਟ੍ਰੇਲਰ ਦਿਖਾਇਆ ਏ, ਟ੍ਰੇਲਰ ਹੈ ਇਹ। ਜੇ ਕਿਤੇ ਅਸੀਂ ਨਿਹੰਗ ਜਥੇਬੰਦੀਆਂ ਨੂੰ ਫੁੱਲ ਪਾਵਰ ਦੇਤੀ, ਉਰੇ ਕਹਤੇ ਆ ਵੀ ਬਾਬਾ ਜੀ ਤੁਸੀਂ ਸਾਂਭੋ ਮੋਰਚਾ, ਸਾਂਭੋ ਸਾਰੀ ਗੱਲਬਾਤ, ਇਹ ਤਾਂ ਫਿਰ ਆਪਣੇ ਆਪ ਫਤਿਹ ਹੀ ਹੈ ਕੰਮ। ਇੱਥੇ ਕਾਫਲਾ ਨਾ ਬੜਾ ਹੋਵੇ, ਤੋੜਨ ਦੀ ਗੱਲ ਕਰਦੇ ਆ, ਪਰ ਲੋਕਾਂ ਨੂੰ ਉਨਾ ਹੀ ਜਿਉਂ ਜਿਉਂ ਸਪਰਿੰਗ ਮੰਗਣ, ਜਿੰਨਾ ਸਿੱਖ ਕੌਮ ਨੂੰ ਜਿਉਂ ਜਿਉਂ ਸਾਨੂੰ ਇਹ ਦੱਬਦੇ ਆ, ਉਨੇ ਹੀ ਜ਼ਿਆਦਾ ਵੱਧਦੇ ਆ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਉਹ ਗੱਲ ਸੱਚੀ ਹੈ, ਅਸੀਂ ਦੂਣ ਸਵਾਏ ਹੋਏ। ਤੁਸੀਂ ਜਿੰਨਾ ਸਾਨੂੰ ਦੱਬ ਰਹੇ ਆ, ਕੁਚਲ ਰਹੇ ਆ, ਉਨਾ ਹੀ ਸਿੱਖੀ ਜ਼ਿਆਦਾ ਫੈਲ ਰਹੀ ਹੈ। ਇਹ ਸੱਪ ਔਰ ਸ਼ੇਰ ਵਾਲਾ ਹੀ ਕੰਮ ਹੈ। ਜਿਸ ਤਰ੍ਹਾਂ ਸੱਪ ਨੂੰ ਕਹਿੰਦਾ ਛੇੜੋ ਨਾ, ਉਹ ਕੁਛ ਨਹੀਂ ਕਹਿੰਦਾ, ਇਸ ਤਰ੍ਹਾਂ ਹੀ ਸ਼ੇਰ ਨਹੀਂ ਕੁਛ ਕਹਿੰਦਾ, ਆਪਣੀ ਮਸਤੀ ਰਹਿੰਦਾ। ਸਿੱਖ ਕੌਮ ਸੁੱਤੀ ਪਈ ਸੀ, ਤੁਸੀਂ ਰੋਕ ਰੋਕ ਕੇ ਦੇਖ ਲਓ, ਦੇਖੋ ਸਵਾਦ ਲਓ। ਮੈਂ ਤਾਂ ਕਹਿੰਦਾ ਮੋਰਚਾ ਲੱਗਿਆ ਰਹਿਣਾ 2 ਸਾਲ, ਸਿੱਖੇ ਸਿੱਖ ਹੋ ਜਾਣੇ ਪੂਰੇ punjab 'ਚ, ਇੰਡੀਆ ਦੇ ਵਿੱਚ। ਟੱਸ ਤੇ ਮੱਸ ਨਹੀਂ ਹੋ ਰਹੀ, ਅਸੀਂ ਲੋਕਾਂ ਨੂੰ ਦੱਸ ਰਹੇ ਹਾਂ, ਟੱਸ ਤੇ ਮੱਸ ਨਹੀਂ ਹੁੰਦੀ। ਭਗਵੰਤ ਮਾਨ ਉਹੀ ਭਗਵੰਤ ਮਾਨ ਹੈ ਜਿਹੜਾ ਬਾਪੂ ਸੂਰਤ ਸਿੰਘ ਕੋਲ ਵੀ, ਭਾਈ ਗੁਰਬਖਸ਼ ਸਿੰਘ ਕੋਲ ਵੀ ਆ ਕੇ ਬੈਠਦਾ ਤਾ, ਬੰਦੀ ਸਿੰਘਾਂ ਦੀ ਗੱਲ ਕਰਦਾ ਤਾ। ਅੱਜ ਉਹ ਭੁੱਲ ਗਿਆ, ਬਿਲਕੁਲ ਸਾਡੇ ਨਾਲ ਗੱਲ ਨਹੀਂ ਕਰ ਰਿਹਾ। ਭਗਵੰਤ ਮਾਨ ਦੇ ਹੱਥ 'ਚ ਮੈਂ ਤਾਂ ਕਹਿੰਦਾ ਅੱਲੇ ਬੱਲੇ ਕੱਖ ਹੈ ਨਹੀਂ।
ਅੱਛਾ ਜੀ।
ਹਾਂ, ਏਜੰਸੀਆਂ ਚਲਾ ਰਹੀਆਂ ਸਰਕਾਰਾਂ ਨੂੰ। ਅਸੀਂ ਤਾਂ ਆਹ ਗੱਲ ਕਹਿੰਦੇ ਭਗਵੰਤ ਮਾਨ ਨੂੰ, ਅਸੀਂ ਵੋਟਾਂ ਮੈਂ ਵੀ ਪਾਈਆਂ ਭਗਵੰਤ ਮਾਨ ਨੂੰ। ਇਹ ਜਿੰਨੇ ਉਰੇ ਬੰਦੇ ਆਏ ਮੈਂ, ਇਹ ਉਹੀ ਹੈ ਜਿਹੜੇ ਕਿ ਤੀਸਰੀ ਪਾਰਟੀ ਨੂੰ ਕੋਈ punjab 'ਚ ਆਉਣ ਨਹੀਂ ਦਿੰਦਾ। ਇਹ ਜਿੰਨੇ ਮੋਰਚੇ 'ਚ ਆਏ ਮੈਂ ਤੀਸਰੀ ਪਾਰਟੀ ਦਾ ਬਦਲ ਲਿਆਉਣੇ ਵਾਲੇ। ਮੋਰਚਾ ਚੱਲਣਾ ਲੰਬਾ ਟਾਈਮ, ਇਹ 27 ਤੱਕ ਚੱਲਣਾ, ਮੈਨੂੰ ਲੱਗਦਾ ਜਿਹੜੇ ਲੱਛਣ ਦਿਖ ਰਹੇ ਆ, ਕਿਉਂਕਿ ਭਗਵੰਤ ਮਾਨ ਦਾ ਦਿਮਾਗ ਖਰਾਬ ਹੋਇਆ ਵਾ। ਜੇ ਸਾਨੂੰ ਇਹ ਦੇ ਸਕਦਾ ਭਗਵੰਤ ਮਾਨ ਜਾਂ ਮੋਦੀ ਤਾਂ ਚੰਗੀ ਗੱਲ ਹੈ, ਜੇ ਨਹੀਂ ਦਊਗਾ ਪਛਤਾਊਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu tv। ਅੱਜ ਅਸੀਂ ਕੌਮੀ ਇਨਸਾਫ਼ ਮੋਰਚੇ ਤੇ ਪਹੁੰਚੇ ਹਾਂ ਤੇ ਅੱਜ ਮਹਾਪੰਚਾਇਤ ਸੱਦੀ ਗਈ ਹੈ। 25 ਜਨਵਰੀ ਨੂੰ ਜਿਹੜਾ ਮਹਾਪੰਚਾਇਤ ਦਾ ਐਲਾਨ ਕੀਤਾ ਸੀ, ਵੱਧ ਤੋਂ ਵੱਧ ਮੋਰਚੇ ਵਿੱਚ ਇਕੱਠ ਹੋਵੇ। 7 ਜਨਵਰੀ ਨੂੰ ਜਿਹੜਾ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਦੇ ਨੇ, ਉਹਨਾਂ ਨੂੰ ਪਹਿਲਾਂ ਹੀ ਰੋਕ ਲਿਆ ਜਾਂਦਾ ਹੈ ਤੇ ਮੋਰਚੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਨੇ, ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਂਦੀਆਂ ਨੇ। ਮਤਲਬ ਇੱਕ ਤਰ੍ਹਾਂ ਮੋਰਚੇ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ, ਕਿਉਂਕਿ ਮੋਰਚੇ ਇੱਥੋਂ ਸਾਰੇ ਜਿਹੜੇ ਸਿੰਘ ਨੇ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨ ਜਾਂਦੇ ਨੇ, ਇੱਧਰੋਂ ਜਿਹੜਾ ਮੋਰਚੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਨੇ। ਤੇ ਇਹ ਵੀ ਸੁਣਿਆ ਵੀ ਜਿੱਥੇ ਮਹਾਰਾਜ ਪ੍ਰਕਾਸ਼ ਹੈ ਉੱਥੇ ਵੀ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ। ਕੀ ਕਹੋਗੇ ਜੀ, ਇਹ ਜਿਹੜਾ ਅੱਜ ਦੀ ਮਹਾਪੰਚਾਇਤ ਹੈ, ਕੀ ਮਕਸਦ ਹੈ?
ਇਹ ਜੀ ਅਸੀਂ ਇਹਨਾਂ ਨੂੰ ਦਿਖਾਉਣ ਖਾਤਰ ਗੌਰਮੈਂਟ ਨੂੰ, ਸਰਕਾਰਾਂ ਨੂੰ, ਭਗਵੰਤ ਮਾਨ ਨੂੰ, ਤਾਂ ਅਸੀਂ ਮਹਾਪੰਚਾਇਤ ਸੱਦੀ ਹੈ ਜੀ। ਜਿੱਦਣ ਅਸੀਂ 7 ਜਨਵਰੀ ਨੂੰ ਆਪਣਾ ਪ੍ਰੋਗਰਾਮ ਤਾਂ ਸਾਡੇ ਸਿੰਘ ਭਗਵੰਤ ਮਾਨ ਦੀ ਕੋਠੀ ਨੂੰ ਜਾ ਰਹੇ ਤੇ ਉੱਥੇ ਸਾਡੇ ਬੰਦਿਆਂ ਦੇ ਪਰਚੇ ਵੀ ਦਰਜ ਕਰੇ, ਸਾਡੀਆਂ ਗੱਡੀਆਂ ਟਰੈਕਟਰ ਵੀ ਇਹਨਾਂ ਨੇ ਪੁਲਿਸ ਵਾਲਿਆਂ ਨੇ ਬੰਦ ਕਰੇ ਅੰਦਰ, ਸਾਡੇ ਤੇ ਵੀ ਪਰਚੇ ਕਰੇ, ਅਣਪਛਾਤਿਆਂ ਦੇ ਵੀ ਕਰੇ ਆ। ਅਸੀਂ ਫਿਰ ਸਾਡੇ ਬਾਬਾ ਜੀ, ਬਾਬਾ ਕੁਲਵਿੰਦਰ ਸਿੰਘ, ਬਾਬਾ ਰਾਜਾ ਰਾਜ ਸਿੰਘ, ਉਹਨਾਂ ਨੇ ਉੱਥੇ ਐਲਾਨ ਕਰ ਦਿੱਤਾ ਵੀ ਅਸੀਂ ਮਹਾਪੰਚਾਇਤ ਸੱਦੂਗੇ। ਇਹ ਮਹਾਪੰਚਾਇਤ ਤਾਂ ਹੀ ਸੱਦੀ ਹੈ ਜੀ, 26 ਜਨਵਰੀ ਨੂੰ ਕਿਸਾਨਾਂ ਦਾ ਇਕੱਠ ਹੈ ਬਹੁਤ ਬੜਾ, ਹਰ ਇੱਕ ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਟਰੈਕਟਰ ਮਾਰਚ ਕਰਨਾ, ਉਹਦੇ ਕਰਕੇ ਅਸੀਂ ਇੱਕ ਦਿਨ ਪਹਿਲਾਂ ਸੱਦੀ ਹੈ। ਨਿਹੰਗ ਜਥੇਬੰਦੀਆਂ ਵੱਲੋਂ ਵੀ, ਬਾਕੀ ਬਾਬਾ ਜੀ ਵੱਲੋਂ ਵੀ, ਬਾਕੀ ਆਮ ਸੰਗਤ ਵੀ ਜਿਹੜੀ ਹੈ ਸੱਦੀ ਉਹ ਵੀ ਆ ਰਹੀ ਹੈ। ਸਾਰੇ ਇੱਥੇ ਪਹੁੰਚੇ ਆ ਔਰ ਸਾਡਾ ਅੱਜ ਇਕੱਠ ਬਹੁਤ ਬੜਾ ਹੋਇਆ ਏ। ਇਹ ਸਰਕਾਰਾਂ ਨੂੰ ਦਿਖਾਉਣਾ ਹੈ ਅਸੀਂ ਵੀ ਹੁਣ ਖਾਲਸਾ ਉਰੇ ਆ ਗਿਆ, ਹੁਣ ਤੁਸੀਂ ਸਮਝ ਲਓ ਜੇ ਉਰੇ ਖਾਲਸਾ ਆ ਕੇ ਬਹਿ ਗਿਆ ਸਾਰਾ ਹੀ, ਹਜੇ ਤਾਂ ਅਸੀਂ ਮਾੜਾ ਟ੍ਰੇਲਰ ਦਿਖਾਇਆ ਏ, ਟ੍ਰੇਲਰ ਹੈ ਇਹ। ਜੇ ਕਿਤੇ ਅਸੀਂ ਨਿਹੰਗ ਜਥੇਬੰਦੀਆਂ ਨੂੰ ਫੁੱਲ ਪਾਵਰ ਦੇਤੀ ਉਰੇ, ਕਹੇ ਤੇ ਆ ਵੀ ਬਾਬਾ ਜੀ ਤੁਸੀਂ ਸਾਂਭੋ ਮੋਰਚਾ, ਸਾਂਭੋ ਸਾਰੀ ਗੱਲਬਾਤ, ਇਹ ਤਾਂ ਫਿਰ ਆਪਣੇ ਆਪ ਫਤਿਹ ਹੀ ਹੈ ਕੰਮ, ਠੀਕ ਨਹੀਂ?
ਜਿਹੜੇ ਰੋਕ ਰਹੇ ਨੇ ਪੁਲਿਸ ਵਾਲੇ, ਪ੍ਰਸ਼ਾਸਨ ਦੇ ਪਿੱਛੋਂ ਰੋਕ ਰਹੇ ਨੇ, ਜਿਹੜੇ ਬੰਦੀ ਸਿੰਘਾਂ ਵਿੱਚ ਆਉਣ ਤੋਂ ਰੋਕ ਵੀ ਰਹੇ ਨੇ, ਉਹ ਕਿਉਂ ਰੋਕ ਰਹੇ ਨੇ? ਇੱਧਰ ਕਿਉਂ ਨਹੀਂ ਇਕੱਠ ਹੋਣ ਦੇ ਰਹੇ?
ਉਹ ਸਾਡਾ ਨਾ ਪ੍ਰੈਸ਼ਰ ਨਹੀਂ ਬਣਾਉਣ ਦਿੰਦੇ। ਇਹ ਲੋਕ ਸਰਕਾਰਾਂ ਨੂੰ ਹੁੰਦਾ ਏ ਵੀ ਇਹ ਮਤਲਬ ਜਿੱਕਣ ਕੋਈ ਖੈੜ ਰੋਕ ਲਿਆ, ਕੋਈ ਘੜੂਏ ਰੋਕ ਲਿਆ, ਕੋਈ ਕਿਤੇ ਰੋਕ ਲਿਆ, ਮੈਨੂੰ ਵੀ ਰੋਕਿਆ ਖੁਦ ਅੱਜ।
ਅੱਛਾ ਜੀ।
ਇਹ ਇਸ ਤਰ੍ਹਾਂ ਹੀ ਰੋਕ ਰਹੇ ਆ ਵੀ ਮਤਲਬ ਇਹਨਾਂ ਦਾ ਇਕੱਠ ਨਾ ਹੋਵੇ, ਇੱਥੇ ਕਾਫਲਾ ਨਾ ਬੜਾ ਹੋਵੇ, ਤੋੜਨ ਦੀ ਗੱਲ ਕਰਦੇ ਆ, ਪਰ ਲੋਕਾਂ ਨੂੰ ਉਨਾ ਹੀ ਜਿਉਂ ਜਿਉਂ ਸਪਰਿੰਗ ਮੰਗਣ, ਜਿੰਨਾ ਸਿੱਖ ਕੌਮ ਨੂੰ ਜਿਉਂ ਜਿਉਂ ਸਾਨੂੰ ਇਹ ਦੱਬਦੇ ਆ ਉਨੇ ਜ਼ਿਆਦਾ ਵੱਧਦੇ ਆ।
ਹੂੰ
ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਉਹ ਗੱਲ ਸੱਚੀ ਹੈ, ਅਸੀਂ ਦੂਣ ਸਵਾਏ ਹੋਏ।
ਹੂੰ
ਜਿੰਨਾ ਸਿੱਖ ਕੌਮ ਨੂੰ ਮਾਰੂਗੇ ਉਨਾ ਹੀ ਇਹ ਜ਼ਿਆਦਾ ਹੋਊਗੀ। ਮੈਂ ਸਰਕਾਰਾਂ ਨੂੰ ਦੱਸਣਾ ਚਾਹੁੰਦਾ ਹਾਂ, ਤੁਸੀਂ ਜਿੰਨਾ ਸਾਨੂੰ ਦੱਬ ਰਹੇ ਹੈ, ਕੁਚਲ ਰਹੇ ਹੈ, ਉਨਾ ਹੀ ਸਿੱਖ ਹੀ ਜ਼ਿਆਦਾ ਫੈਲ ਰਹੀ ਹੈ।
ਹੂੰ
ਇਹ ਸੱਪ ਔਰ ਸ਼ੇਰ ਵਾਲਾ ਹੀ ਕੰਮ ਹੈ। ਜਿਸ ਤਰ੍ਹਾਂ ਸੱਪ ਨੂੰ ਕਹਿੰਦਾ ਛੇੜੋ ਨਾ, ਉਹ ਕੁਛ ਨਹੀਂ ਕਹਿੰਦਾ, ਇਸ ਤਰ੍ਹਾਂ ਹੀ ਸ਼ੇਰ ਨਹੀਂ ਕੁਛ ਕਹਿੰਦਾ, ਆਪਣੀ ਮਸਤੀ ਰਹਿੰਦਾ। ਸਿੱਖ ਕੌਮ ਸੁੱਤੀ ਪਈ ਤੀ, ਇਹ ਜਿੱਦਣ ਦੇ ਮੋਰਚਾ ਲੱਗਿਆ ਏ, ਕਿਸਾਨੀ ਦਾ ਮੋਰਚਾ ਲੱਗਿਆ, ਦੀਪ ਸਿੱਧੂ ਨਹੀਂ ਬਾਈ ਉਹਨੂੰ ਦੱਸ ਗਏ, ਸਿੱਖ ਕੌਮ ਪ੍ਰਚਾਰ ਵੀ ਲੱਗੀ ਕਰਨ, ਬੱਚਿਆਂ ਨੂੰ ਲੋਕਾਂ ਨੂੰ ਪਤਾ ਲੱਗ ਗਿਆ ਵੀ ਸਿੱਖੀ ਕਿਆ ਚੀਜ਼ ਹੈ, ਵੀ ਸਾਡਾ ਇੰਨਾ ਵਿਰਸਾ ਅਮੀਰ ਹੈ, ਪਤਾ ਲੱਗ ਗਿਆ। ਪਹਿਲਾਂ ਕਿਸੇ ਨੂੰ ਤਾਂ ਪਤਾ ਹੈਗਾ। ਇਹ ਬਹੁਤ ਵਧੀਆ ਆਪੇ ਸਰਕਾਰਾਂ ਜਾਗ ਲਵਾ ਰਹੀਆਂ, ਚੰਗੀ ਉਹ ਗੱਲ ਹੈ। ਮੈਂ ਤਾਂ ਕਹਿੰਦਾ ਹੋਰ ਰੋਕੇ, ਜਿੰਨਾ ਰੋਕੂਗੇ ਉਨਾ ਸਵਾਦ ਹੋਰ ਆਊਗਾ, ਉਨੀ ਸਿੱਖੀ ਵਧੂਗੀ।
ਹੂੰ
ਸਿੱਖੀ ਬਹੁਤ ਵੱਧ ਰਹੀ ਹੈ, ਇਹਨੂੰ ਕੋਈ ਨਹੀਂ ਰੋਕ ਸਕਦਾ। ਟਰੰਪ ਨੇ ਦੇਖ ਲੈ ਕਿੰਨੀ ਚੜ੍ਹਾਈ ਹੈ, ਅਮਰੀਕਾ ਦੇ ਵਿੱਚ ਦੇਖ ਲੈ ਸਿੱਖਾਂ ਦੀ ਕਿੰਨੀ ਚੜ੍ਹਾਈ ਹੈ, ਉੱਥੇ ਅੱਗ ਲੱਗ ਗਈ ਜੰਗਲਾਂ ਦੇ ਵਿੱਚ, ਲੰਗਰ ਲਾ ਤੇ। ਇਹੋ ਜਿਹੇ ਬਾਬਾ ਜੀ ਸਾਡੇ ਕਾਰ ਸੇਵਾ ਵਾਲੇ ਘੜੂਏ ਤੋਂ ਹੈ, ਚਮਕੌਰ ਸਾਹਿਬ ਤੋਂ, ਇਹਨਾਂ ਨੇ ਲੰਗਰ ਲੈ ਕੇ ਆਏ ਵੇ ਹੈ। ਇਸ ਤਰ੍ਹਾਂ ਸਾਡੇ ਦਾ ਲੰਗਰਾਂ ਦਾ ਪ੍ਰਚਾਰ ਬਹੁਤ ਹੈ। ਕੋਈ ਸਿੱਖ ਐ ਨਹੀਂ ਹੈਗਾ ਵੀ ਕਿਸੇ ਨਾਲ ਧੋਖਾ ਕਰਦਾ, ਨਾ ਸਾਡਾ ਹਿੰਦੂ ਨਾਲ ਵੈਰ ਹੈ, ਨਾ ਮੁਸਲਮਾਨ ਨਾਲ, ਨਾ ਸਿੱਖ ਈਸਾਈ ਨਾਲ, ਨਾ ਸਿੱਖ ਨਾਲ, ਕਿਸੇ ਨਾਲ ਸਾਡਾ ਵੈਰ ਨਹੀਂ।
ਹੂੰ
ਅਸੀਂ ਤਾਂ ਜਿੱਥੇ ਵੀ ਵਕਤ ਕੋਈ ਪੈਂਦਾ ਜਾਂ ਕੋਈ ਗੱਲਬਾਤ ਹੁੰਦੀ, ਲੰਗਰ ਲਾਉਂਦੇ ਆ। ਇੱਕ ਫਿਲਮ ਬਣੀ ਵੀ ਹੈ ਹਿੰਦੀ, ਮੈਂ ਇੱਕ ਦਿਨ ਦੇਖ ਰਿਹਾ ਤਾਂ ਉਹ ਧਰਮਾਂ ਦੀ ਬਣੀ ਵੀ ਹੈ।
ਹੂੰ ਹੂੰ
ਉਹ ਕਹਿ ਰਹੇ ਇੱਕ ਬੰਦੇ ਨੇ, ਐਕਟਰ ਨੇ ਕਿਹਾ, ਉਹ ਮੈਨੂੰ ਤਾਂ ਜਾਣਦਾ ਨਹੀਂ, ਉਹਨੇ ਉਹਦੇ ਤੇ ਪਰਚਾ ਦਰਜ ਕਰਤਿਆ ਰੱਬ ਤੇ ਹੀ। ਮੈਂ ਦੇਖ ਰਿਹਾ, ਉਹਨੇ ਫਿਰ ਹੋਰ ਧਰਮਾਂ ਤੇ ਵੀ ਕਰਿਆ, ਮੈਂ ਨਾਂ ਨਹੀਂ ਲੈਣਾ, ਪਰ ਉਹਦੇ 'ਚ ਸਿੱਖਾਂ ਨੂੰ ਨਹੀਂ ਉਹਨਾਂ ਨੇ ਮਾੜਾ ਕਿਹਾ।
ਹੂੰ
ਮੈਂ ਉਹਨੂੰ ਪੁੱਛ ਰਿਹਾ ਦੂਏ ਬੰਦੇ ਨੂੰ, ਬਾਬੂ ਨੂੰ, ਮੈਂ ਜੀ ਇਹਨਾਂ ਸਿੱਖ ਧਰਮ ਬਾਰੇ ਨਹੀਂ ਕਿਹਾ। ਕਹਿੰਦਾ ਸਿੱਖਾਂ ਨੂੰ ਕਿਉਂ ਕਹੇ, ਸਿੱਖ ਕਿਹੜਾ ਕੋਈ ਖਾਂਦੇ ਆ, ਲੰਗਰ ਲਾਉਂਦੇ ਆ, ਲੋਕਾਂ ਦੀ ਮਦਦ ਕਰਦੇ ਆ, ਖੂਨਦਾਨ ਇਹ ਕਰਦੇ ਆ, ਗੁਰਦੁਆਰਿਆਂ 'ਚ ਕੈਂਪ ਲੱਗਦੇ ਆ।
ਹੂੰ
ਸਿੱਖ ਕਿਤੇ ਵੀ ਘੱਟ ਨਹੀਂ ਹੈਗੇ, ਸਿੱਖ ਬਹੁਤ ਵਧੀਆ ਕੌਮ ਹੈ, ਇਹ ਸਭ ਦਾ ਭਲਾ ਮੰਗਣੇ ਵਾਲੀ ਹੈ। ਇਹਨਾਂ ਨਾਲ ਨਾ ਧੋਖਾ ਕਰੋ, ਇਹਨਾਂ ਤੇ ਨਹੀਂ ਜਰ ਹੋਣਾ। ਪਹਿਲੇ ਦਿਨ ਤੇ ਜਿੱਦਣ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਨੇਊ ਪਾਉਣ ਤੋਂ ਨਾ ਕਰਤੀ ਤੀ, ਨਾ ਗੁਰੂ ਨਾਨਕ ਦੇਵ ਨੇ ਸੌਰੀ, ਉਦਣ ਦੇ ਇਹ ਸਾਡੇ ਵੈਰੀ ਬਣੇ ਵੇ ਹੈ, ਇਹਨਾਂ ਤੇ ਜਰਿਆ ਨਹੀਂ ਜਾਂਦਾ।
ਹੂੰ
ਇੱਕ ਪਾਸੇ ਗੁਰੂ ਨਾਨਕ ਦੇਵ ਜੀ ਕਹਿੰਦੇ ਅਸੀਂ ਜਨੇਊ ਨਹੀਂ ਪਾਉਣਾ, ਨੌਵੇਂ ਪਾਤਸ਼ਾਹ ਨੇ ਜਨੇਊ ਦੀ ਰੱਖਿਆ ਵੀ ਕਰੀ ਹੈ।
ਹੂੰ ਹੂੰ
ਅਸੀਂ ਉਹ ਹੈ ਜਨੇਊ ਤੇ ਨਾ ਵੀ ਕਰੀਏ, ਰੱਖਿਆ ਵੀ ਕਰੀਏ। ਜੇ ਮੁਸਲਮਾਨਾਂ ਨਾਲ ਧੋਖਾ ਹੋਊਗਾ ਉਹਨਾਂ ਦੀ ਵੀ ਅਸੀਂ ਮਦਦ ਕਰੂੰਗੇ, ਈਸਾਈਆਂ ਨਾਲ ਹੁੰਦਾ ਤਾਂ ਉਹਨਾਂ ਦੀ ਵੀ ਕਰੂੰਗੇ।
ਹੂੰ
ਸਾਨੂੰ ਤਾਂ ਸਾਰੇ ਇੱਕਸਾਰ ਹੈ, ਸਾਡੇ ਨਾਲ ਨਾ ਧੋਖਾ ਕਰੋ, ਸਾਡਾ ਇਨਸਾਫ ਦੇ ਦਿਓ, ਸਾਡੇ ਬੰਦੀ ਸਿੰਘ ਛੱਡ ਦਿਓ। 2 ਸਾਲ ਦੇ ਉੱਪਰ ਸਾਨੂੰ ਉਰੇ ਬੈਠਿਆਂ ਨੂੰ ਦੇਖ ਲਓ ਕਿੰਨਾ ਚਿਰ ਹੋ ਗਿਆ, ਇਹਨਾਂ ਨੂੰ ਛੱਡਣੇ ਚਾਹੀਦੇ। ਬਾਕੀ ਤੁਸੀਂ ਰੋਕ ਰੋਕ ਕੇ ਦੇਖ ਲਓ, ਦੇਖੋ ਸਵਾਦ ਲਓ, ਮੈਂ ਤਾਂ ਕਹਿੰਦਾ ਮੋਰਚਾ ਲੱਗਿਆ ਰਹਿਣਾ 2 ਸਾਲ, ਸਿੱਖੇ ਸਿੱਖ ਹੋ ਜਾਣੇ ਪੂਰੇ punjab 'ਚ, ਇੰਡੀਆ ਦੇ ਵਿੱਚ। ਹੋਰ ਧਰਮਾਂ ਦੇ ਲੋਕ ਵੀ ਸਿੱਖ ਬਣ ਰਹੇ ਹੈ, ਸਿੱਖੀ ਫੈਲ ਰਹੀ ਹੈ। ਮੈਂ ਤਾਂ ਗੱਲ ਕਹਿਣਾ, ਬਾਕੀ ਤੁਸੀਂ ਦੱਸ ਦਿਓ।
ਤੁਸੀਂ ਕਹਿੰਦੇ ਸੀਗੇ ਵੀ ਮਹਾਕੁੰਭ, ਇੱਕ ਪਾਸੇ ਮਹਾਕੁੰਭ ਆ, ਚਲੋ ਉਹ ਵੀ ਮਾੜੀ ਗੱਲ ਨਹੀਂ, ਇੱਕ ਪਾਸੇ ਮਹਾਪੰਚਾਇਤ ਸੱਦੀ ਗਈ ਹੈ ਹਨਾ।
ਹਾਂ, ਕਿਹਾ ਤਾਂ ਮੈਂ
ਕਿਵੇਂ ਦੇਖਦੇ ਹੋ? ਉੱਥੇ ਵੀ ਇਕੱਠ ਬਹੁਤ ਆ, ਚਲੋ ਉਹਦਾ ਇੱਕ ਧਰਮ ਵੱਲੋਂ ਮਨਾਇਆ, ਸਨਾਤਨ ਵੱਲੋਂ ਹਨਾ ਮਨਾਇਆ ਜਾਂਦਾ।
ਚੰਗੀ ਗੱਲ ਹੈ, ਉਹ ਆਪਣੇ ਧਰਮ 'ਚ ਪੂਰੇ ਆ, ਅਸੀਂ ਆਪਣੇ ਧਰਮ 'ਚ ਪੂਰੇ ਆ।
ਹਾਂ, ਤੇ ਇੱਥੇ ਵੀ ਇਕੱਠ ਹੁਣ ਲੱਗਦਾ ਪੰਚਾਇਤ ਮਹਾਂ ਸੱਦਣ ਦੀ ਕੀ ਲੋੜ ਪੈ ਗਈ?
ਹਾਂਜੀ, ਬਿਲਕੁਲ ਨਹੀਂ।
ਕਿਉਂਕਿ ਇਕੱਠ ਘਟ ਗਿਆ ਸੀ ਮੋਰਚੇ ਵਿੱਚ। ਕਮੇਟੀਆਂ ਮਾੜੀਆਂ ਨੇ ਜਾਂ ਬੰਦੇ ਜਿਹੜੇ ਅਗਲੇ ਅਗਵਾਈ ਕਰ ਰਹੇ ਨੇ ਉਹ ਮਾੜੇ ਨੇ?
ਦੇਖੋ ਕੋਈ ਕਮੇਟੀ ਨਹੀਂ ਮਾੜੀ ਹੈਗੀ, ਕੋਈ ਕੁਛ ਨਹੀਂ ਗੱਲ ਹੈਗੀ। ਦੇਖੋ ਐ ਮੂੰਹ 'ਚ ਨਾ ਮੇਰੇ ਗੱਲ ਪਾਇਆ, ਪਤਾ ਕਿਆ ਚੱਕਰ ਹੈ, ਜਿਹੜਾ ਇਕੱਠ ਕਰਿਆ ਇਹ ਲੋਕਾਂ ਨੂੰ ਜਗਾਉਣ ਖਾਤਰ ਹੈ। ਇਹ ਸਾਡੇ ਪਿਓਕੇ ਨਹੀਂ ਹੁੰਦੇ ਜੇਕਰ ਕੁੜੀ ਨੂੰ ਵਿਆਹ ਦਿੰਦੇ ਆ, ਪੇਕੇ ਸਾਡੇ ਤਕੜੇ ਆ। ਅੱਜ ਅਸੀਂ ਉਰੇ ਚਾਹੇ 100-200 ਬੰਦਾ ਬੈਠਦਾ ਮੋਰਚੇ ਦੇ ਵਿੱਚ, ਕਹਿ ਦਿੰਦੇ ਆ ਵੀ ਬੰਦੇ ਘੱਟ ਹੈ, ਸਾਰੇ ਬੰਦੇ ਕਹਿ ਦਿੰਦੇ ਆ, ਪਰ ਜਿੱਦਣ ਕਾਲ ਦਿੰਦੇ ਸਾਰੇ ਆਉਂਦੇ ਆ।
ਹੂੰ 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 ਹੂੰ
ਜਿੱਦਣ ਕੁੜੀ ਨੇ ਹੁਣ ਕਿਤੇ ਜਿੱਥੇ ਕੁੜੀ ਵਿਆਹੀ ਵੀ ਹੁੰਦੀ, ਸਾਰੇ ਸਾਲ ਉੱਥੇ ਬੈਠੇ ਰਹੀਏ, ਸਾਰੀ ਸੰਗਤ ਬੈਠੂ, ਉਹਨਾਂ ਨੇ ਕੰਮ ਵੀ ਕਰਨਾ ਆਪਣੇ ਘਰਾਂ, ਸਾਰਾ ਕੁਝ ਕਰਨਾ।
ਹੂੰ
ਜਿੱਦਣ ਕੋਈ ਪ੍ਰੋਗਰਾਮ ਹੋਊਗਾ, ਨਾਨਕ ਛੱਕ ਹੋਊਗੀ, ਕੋਈ ਗੱਲਬਾਤ ਹੋਊਗੀ, ਉੱਦਣ ਆਉਂਦੀ ਹੈ ਸੰਗਤ, ਸਾਡਾ ਸਾਥ ਦੇ ਰਹੀ ਹੈ, ਸਾਨੂੰ ਫਿਕਰ ਹੀ ਨਹੀਂ ਕੋਈ।
ਇਕੱਠੇ ਆ।
ਅੱਜ ਦੇਖ ਲਵੇ ਉਰੇ ਕੋਈ ਸਾਡੇ ਨਾਲ ਸਰਕਾਰ ਟੱਕਰ ਲੈ ਕੇ ਮੋਰਚੇ ਨੂੰ ਹੱਥ ਲਾ ਕੇ ਦੇਖੇ, ਉਰੇ ਪੂਰਾ punjab ਸਾਰੇ ਸਿੱਖ ਆ ਜੂਗੇ।
ਹੂੰ। ਤੁਸੀਂ 2 ਸਾਲ ਦੇ ਮੋਰਚੇ ਵਿੱਚ ਮਤਲਬ ਨਾਲ ਜੁੜੇ ਹੋਏ ਹੋ ਹਨਾ, 2 ਸਾਲ ਤੋਂ ਸੇਵਾ ਵੀ ਕਰ ਰਹੇ ਹੋ, ਦੁੱਧ ਦੀ ਸੇਵਾ ਕਰ ਰਹੇ ਹੋ, ਲੰਗਰ ਵੀ ਤੁਸੀਂ ਸੇਵਾ ਕਰਦੇ ਹੋ, ਦੁੱਧ ਵੀ ਪਹੁੰਚਾਉਂਦੇ ਹੋ ਹਨਾ ਪੁਆਧ ਦੇ ਵਿੱਚੋਂ ਹਨਾ, ਮਤਲਬ ਤੁਸੀਂ ਉਰੇ ਲਵੇ ਲਾਉਣੇ ਦੇ ਹੋ।
ਹਾਂ ਹਾਂ, ਉਹੀ ਕਰਾ ਰਿਹਾ ਸੀ, ਕੌਣ ਕਰਨੇ ਵਾਲੇ। ਹਾਂਜੀ ਹਾਂਜੀ ਹਾਂਜੀ।
ਪਹਿਲਾਂ ਜਦੋਂ ਇਕੱਠ ਸੀ, ਮੋਰਚਾ ਲੱਗਿਆ ਸੀ, ਬਹੁਤ ਇਕੱਠ ਹੁੰਦਾ ਸੀ ਨਾ, ਉਰੇ ਦੂਰ ਤੱਕ ਟਰਾਲੀਆਂ ਲੱਗੀਆਂ ਹੋਈਆਂ ਸੀ। ਕੀ ਕਾਰਨ ਮੰਨਦੇ ਹੋ ਜਿਹੜਾ ਇਕੱਠ ਘਟਣ ਦਾ?
ਇਕੱਠ ਪਹਿਲਾਂ ਤੂੰ ਮੈਨੂੰ ਐਂ ਦੱਸ, ਤੂੰ ਕਿੰਨਾ ਕਰਨਾ ਉਰੇ? ਪਹਿਲਾਂ ਤੂੰ ਆਪਣੇ ਪਰ ਲਾ ਗੱਲ।
ਅਸੀਂ ਤਾਂ ਹਾਂਜੀ।
ਇੰਨਾ ਕਿਸੇ ਕੋਲ ਟਾਈਮ ਨਹੀਂ ਹੈਗਾ ਵੀ ਜਿਹੜਾ ਉੱਥੇ ਬੈਠਾ ਰਹੂਗਾ।
ਹਾਂ।
ਹਰ ਇੱਕ ਬੰਦੇ, ਸਾਡੇ ਬੰਦੇ ਜਿੰਨੇ ਨੌਕਰੀ ਕਰਦਾ, ਕੋਈ ਖੇਤੀ ਕਰਦਾ, ਕੋਈ ਮਜ਼ਦੂਰੀ ਕਰਦਾ, ਕੋਈ ਕੁਛ ਕਰਦਾ ਹੈ, ਆਪਣਾ ਆਪਣਾ ਕੰਮ ਕਰਦੇ।
ਹੂੰ ਹੂੰ।
ਇਹ ਤਾਂ ਸਰਕਾਰਾਂ ਨੂੰ ਦੇਖਣਾ ਚਾਹੀਦਾ।
ਹਾਂਜੀ ਹਾਂਜੀ।
ਸਾਰੇ ਬੰਦੇ ਉਰੇ ਬਹਿ ਜਾਂਦੇ, ਲੈ ਅਸੀਂ ਬਿਠਾਲ ਦਿੰਦੇ, ਦਊਗਾ ਉਹਨਾਂ ਨੂੰ ਕੋਈ ਤਨਖਾਹ? ਰੋਟੀ ਸਿੱਟ ਕੇ ਆਊਗਾ ਭਗਵੰਤ ਮਾਨ ਘਰਾਂ, ਮੋਦੀ ਸਿੱਟ ਕੇ ਆਊਗਾ, ਕੋਈ ਸਿੱਟ ਕੇ ਆਉਂਦਾ? ਆਪਣੀ ਕਿਰਤ ਕਰਕੇ ਰੋਟੀ ਖਾ ਰਹੇ ਸਾਡੇ ਬੰਦੇ। ਜਿੱਦਣ ਅੱਜ ਪ੍ਰੋਗਰਾਮ, ਅੱਜ ਦੇਖ ਲੈ ਲੱਖਾਂ ਚ ਆ ਰਹੇ ਆ।
ਹਾਂ,
31 ਰੋਜ਼ ਮੋਰਚਾ ਜਾਂਦਾ, 31 ਬੰਦਿਆਂ ਦਾ।
31 ਬੰਦੇ ਨਹੀਂ ਨਹੀਂ, ਮੇਰੀ ਗੱਲ ਸੁਣੋ, 31 ਮੈਂ ਉਹਨਾਂ ਦਾ ਨਹੀਂ ਮੈਨੂੰ ਪਤਾ ਹੈਗਾ, ਮੈਂ ਆਪਣੀ ਗੱਲ ਕਰਦਾ।
ਪਰਮਿੰਦਰ ਸਿੰਘ ਤਲਵਾੜਾ ਵੀ ਉਰੇ ਉਹਨਾਂ ਨੇ ਤੰਬੂ ਲਾਇਆ ਵਾ ਸੀਗਾ, ਉਹ ਵੀ ਨਹੀਂ ਦਿਖ ਰਹੇ। ਹਾਂ।
31 ਬੰਦਾ ਸਾਡਾ ਰੋਜ਼ ਜਥਾ ਜਾਂਦਾ।
ਰੋਜ਼ ਇੱਥੇ ਜਾਂਦਾ।
ਅੱਜ ਬਾਈ ਜੀ ਖੜ ਜਾ, ਇੱਕ ਦਿਨ ਵੀ ਸਾਡਾ ਮਿਸ ਨਹੀਂ ਹੋਇਆ।
ਅੱਛਾ ਜੀ।
ਪੱਕੇ ਜਾਂਦੇ ਆ, ਰੂਟੀਨ 'ਚ ਜਾ ਰਹੇ ਆ ਪੱਕੇ। ਔਰ ਜਿਹੜੇ ਬੈਠੇ ਆ ਉਰੇ, ਉਹ ਤਾਂ ਹੀ ਬੈਠੇ ਆ। ਜੇ ਹੁਣ ਤੁਸੀਂ ਕਹਿ ਰਹੇ, ਜਿੱਕਣ ਤੁਸੀਂ ਕਿਹਾ ਉਰੇ ਇਕੱਠ ਘਟ ਗਿਆ, ਫਲਾਣਾ ਘਟ ਗਿਆ, ਰੋਜ਼ ਕਿਸੇ ਪਾ ਨਹੀਂ ਜਾ ਹੁੰਦਾ, ਕਿਤੇ ਵੀ ਚਲੇ ਜਾ, ਫੇਰ ਵੀ ਧੰਨ ਜਿਗਰਾ ਕਰ, 2 ਸਾਲ ਤੇ ਉੱਪਰ ਟਾਈਮ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਉਰੇ ਬੈਠੇ ਆ ਔਰ ਪੱਕੇ ਬੈਠੇ ਆ, ਮੈਂ ਇਹਨਾਂ ਦਾ ਵਿਚਾਰੇ ਜਿਹੜੇ ਉਰੇ ਜਿੰਨੇ ਬੰਦੇ ਬੈਠੇ ਉਹਨਾਂ ਦਾ ਮੈਂ ਧੰਨਵਾਦ ਕਰਦਾ, ਚਾਹੇ ਕੋਈ ਮਾਈ ਹੈ, ਬਜ਼ੁਰਗ ਹੈ, ਭਾਈ ਹੈ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਹੂੰ।
ਜਿਹੜੇ ਬੈਠੇ ਆ ਉਹਨਾਂ ਦਾ ਆਪਾਂ ਲੇਖਾ ਨਹੀਂ ਦੇ ਸਕਦੇ। ਬਾਕੀ ਜਿਹੜੇ ਲੋਕ ਪਿੰਡਾਂ ਦੇ ਵਿੱਚ ਬੈਠੇ ਆ, ਜਿਹੜੇ ਅੱਜ ਆਏ ਆ ਔਰ ਹਰ ਵਕਤ ਆ ਜਾਂਦੇ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਸੁਨੇਹਾ ਦੇ ਤੇ ਆ ਤਾਂ ਰਹੇ ਨਾ, ਸਾਨੂੰ ਖੁਸ਼ੀ ਤਾਂ ਹੈ ਵੀ ਸਾਡੀ ਬੈਕ ਹੈਗੀ ਹੈ।
ਆ ਰਹੇ ਨੇ ਜੀ। ਹਾਂ ਹਾਂ।
ਫਰਜ਼ ਕਰ ਅੱਜ ਅਸੀਂ ਉਰੇ ਕੋਈ ਬੰਦਾ ਸ਼ਹੀਦ ਹੋ ਜਾਂਦਾ ਜਾਂ ਮਰ ਜਾਂਦਾ ਜਾਂ ਉਰੇ ਮੋਰਚੇ ਤੇ ਕੋਈ ਅਟੈਕ ਹੋ ਜਾਂਦਾ, ਸਾਡੀ ਬੈਕ ਤਾਂ ਖੜੀ ਹੈ।
ਪਤਾ ਤਾਂ ਉਦੋਂ ਲੱਗਣਾ ਨਾ ਜਦੋਂ ਜਾਂ ਪਤਾ ਲੱਗੂਗਾ ਜ਼ਿਆਦਾ। ਹਾਂ ਵੀ ਜੇ ਕੋਈ ਗੱਲਬਾਤ ਹੋ ਜਾਂਦੀ ਹੈ, ਕਾਹ ਤੇ ਨਹੀਂ ਗੌਰਮੈਂਟ ਹੱਥ ਲਾਉਂਦੀ ਸਾਡੇ ਮੋਰਚੇ ਨੂੰ?
ਕੋਈ ਹੁਣ ਜਥੇਬੰਦੀ ਤੁਹਾਡੇ ਜਥੇ ਜਾ ਰਹੇ, ਤੁਸੀਂ ਕਹਿੰਦੇ ਹੋ ਕੋਈ ਸਰਕਾਰ ਉੱਤੇ ਦਬਾਅ ਪੈ ਰਿਹਾ, ਕੋਈ ਗੱਲਬਾਤ ਅੱਗੇ ਵਧੀ ਹੈ ਜਾਂ ਐਦਾਂ ਹੀ ਚੱਲਦੇ ਰਹੂ? ਕਿੰਨਾ ਟਾਈਮ ਚੱਲਦਾ ਰਹੂਗਾ ਇਹ ਹੁਣ?
ਹੁਣ ਤੂੰ ਦੱਸ ਫਿਰ ਇਹਦੇ ਬਾਰੇ ਵੀ ਕਿਆ ਹੋਊਗਾ, ਤੂੰ ਜ਼ਿਆਦਾ ਪੱਤਰਕਾਰ ਹੈ।
ਨਹੀਂ, ਉਹੀ ਗੱਲ ਕਰਦੇ ਆ ਜੀ, ਹੁਣ ਕੋਈ ਗੱਲਬਾਤ ਚੱਲੀ ਹੈ ਸਰਕਾਰ ਨਾਲ, ਕੋਈ ਗੱਲਬਾਤ ਹੱਥ ਵਧਾਇਆ ਸਰਕਾਰ ਨੇ ਜਾਂ ਸਰਕਾਰ ਟੱਸ ਤੇ ਮੱਸ ਨਹੀਂ ਹੋ ਰਹੀ?
ਹਾਂ ਦੇਖੋ ਜੀ, ਟੱਸ ਤੇ ਮੱਸ ਨਹੀਂ ਹੋ ਰਹੀ, ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਟੱਸ ਤੇ ਮੱਸ ਨਹੀਂ ਹੁੰਦੀ। ਭਗਵੰਤ ਮਾਨ ਉਹੀ ਭਗਵੰਤ ਮਾਨ ਹੈ ਜਿਹੜਾ ਬਾਪੂ ਸੂਰਤ ਸਿੰਘ ਕੋਲ ਵੀ, ਭਾਈ ਗੁਰਬਖਸ਼ ਸਿੰਘ ਕੋਲ ਵੀ ਆ ਕੇ ਬੈਠਦਾ ਤਾ, ਬੰਦੀ ਸਿੰਘਾਂ ਦੀ ਗੱਲ ਕਰਦਾ ਤਾ। ਅੱਜ ਉਹ ਭੁੱਲ ਗਿਆ, ਬਿਲਕੁਲ ਸਾਡੇ ਨਾਲ ਗੱਲ ਨਹੀਂ ਕਰ ਰਿਹਾ।
ਫੋਟੋ ਵੀ ਦੇਖਿਆ ਨੇ ਆਪਾਂ ਨੂੰ ਉਹਨਾਂ ਦੇ ਸੂਰਤ ਸਿੰਘ ਨਾਲ ਗੱਲਬਾਤ ਕਰਦਾ ਸੀ। ਕਿਉਂ ਮਤਲਬ ਜਦੋਂ ਕੁਰਸੀ ਮਿਲ ਜਾਂਦੀ ਹੈ ਕਿਉਂ ਮੁੱਕਰ ਜਾਂਦੇ ਨੇ ਮੁੱਖ ਮੰਤਰੀ, ਜਿਹੜੇ ਕੁਰਸੀ ਜਦੋਂ ਪਾਵਰ ਹੱਥ 'ਚ ਆ ਜਾਂਦੀ ਹੈ ਕਿਉਂ ਬਦਲ ਜਾਂਦੇ ਨੇ?
ਮੈਂ ਤਾਂ ਗੱਲ ਕਹੂੰਗਾ, ਦੇਖੋ ਹੁਣ ਅਸੀਂ ਉਹ ਤਾਂ ਉਹਨੂੰ ਪਤਾ ਹੈ ਵੀ ਕਿਉਂ ਮੁੱਕਰ ਜਾਂਦੇ ਆ।
ਉਹਨੂੰ ਪਤਾ, ਉਹ ਤਾਂ ਚਲੋ।
ਇਹ ਭਗਵੰਤ ਮਾਨ ਦੇ ਹੱਥ 'ਚ ਮੈਂ ਤਾਂ ਕਹਿੰਦਾ ਅੱਲੇ ਬੱਲੇ ਕੱਖ ਹੈ ਨਹੀਂ।
ਅੱਛਾ ਜੀ।
ਹਾਂ, ਏਜੰਸੀਆਂ ਚਲਾ ਰਹੀਆਂ ਸਰਕਾਰਾਂ ਨੂੰ।
ਹੂੰ
ਅਸੀਂ ਤਾਂ ਆਹ ਗੱਲ ਕਹਿੰਦੇ ਭਗਵੰਤ ਮਾਨ ਨੂੰ, ਅਸੀਂ ਵੋਟਾਂ ਮੈਂ ਵੀ ਪਾਈਆਂ ਭਗਵੰਤ ਮਾਨ ਨੂੰ। ਇਹ ਜਿੰਨੇ ਉਰੇ ਬੰਦੇ ਆਏ ਮੈਂ, ਇਹ ਉਹੀ ਹੈ ਜਿਹੜੇ ਕਿ ਤੀਸਰੀ ਪਾਰਟੀ ਨੂੰ ਕੋਈ punjab 'ਚ ਆਉਣ ਨਹੀਂ ਦਿੰਦਾ। ਇਹ ਜਿੰਨੇ ਮੋਰਚੇ 'ਚ ਆਏ ਮੈਂ ਤੀਸਰੀ ਪਾਰਟੀ ਦਾ ਬਦਲ ਲਿਆਉਣੇ ਵਾਲੇ ਇਹ ਲੋਕ ਹੈ।
ਹੂੰ
ਅਸੀਂ ਇਹਨੂੰ ਲੈ ਕੇ ਆਏ, ਪਰ ਇੱਕ ਵਾਰੀ ਸਾਨੂੰ ਇਹ ਕਹਿੰਦਾ ਵੀ ਮੇਰੀ ਨਹੀਂ ਚੱਲਦੀ, ਸੈਂਟਰ ਦੀ ਚੱਲਦੀ ਹੈ, ਮੇਰੇ ਅੰਡਰ ਨਹੀਂ ਹੈਗਾ, ਮੈਂ ਕੁਝ ਨਹੀਂ ਕਰ ਸਕਦਾ। ਦੁਬਾਰੇ ਮੁੱਖ ਮੰਤਰੀ ਬਣਾਉਣ ਦੇ। ਹੁਣ ਗਾਂ ਨੂੰ ਮੁੱਖ ਮੰਤਰੀ ਨਹੀਂ ਬਣਦਾ, ਜੀਵਨੀ ਚੋਣ ਨੂੰ ਛੱਡ ਦੇਵੇ।
ਅੱਛਾ ਜੀ।
ਹਾਂ, ਸਾਡੇ ਨਾਲ ਦਾ ਸਿੱਖਾਂ ਨਾਲ ਬਾਈ ਧੋਖਾ ਪਹਿਲੇ ਦਿਨ ਤੇ ਹੁੰਦਾ ਆਇਆ। ਸੁਣ ਲੈ ਗੱਲ, ਬਹਾਦਰ ਸ਼ਾਹ ਨੇ ਜਵਾਨ ਕਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ। ਜਦ ਉਹਦਾ ਬਾਪ ਮਰ ਗਿਆ, ਉਹਨੇ ਗੱਲ ਕਹਿ ਦਿੱਤੀ ਵੀ ਮੈਨੂੰ ਆਪਣਾ ਜਿਹੜਾ ਉਹਦਾ ਵਜ਼ੀਰ ਤਾ, ਉਹਨੇ ਆ ਕੇ ਫਰਿਆਦ ਕਰੀ ਗੁਰੂ ਗੋਬਿੰਦ ਸਿੰਘ ਦੇ ਕੋਲ, ਜਾਂ ਮਹਾਰਾਜ ਹਜ਼ੂਰ ਸਾਹਿਬ ਨੂੰ ਜਾ ਰਹੇ ਤੇ ਵੀ ਮੈਂ ਬੜਾ ਪੁੱਤਰ ਹੈ, ਮੈਨੂੰ ਰਾਜ ਭਾਗ ਦਵਾਓ।
ਹੂੰ
ਮਹਾਰਾਜ ਨੇ ਵੀ ਸੋਚਿਆ ਵੀ ਇਹ ਬੜਾ ਏ, ਸਮਝਦਾਰ ਹੈ, ਅਕਲਦਾਰ ਹੈ। ਉਹਨੂੰ ਉਹਦਾ ਰਾਜ ਭਾਗ ਦਵਾਇਆ। ਗੁਰੂ ਗੋਬਿੰਦ ਸਿੰਘ ਦੇ ਨਾਲ ਉਹ ਗਿਆ ਹਜ਼ੂਰ ਸਾਹਿਬ ਤੱਕਰ ਬਹਾਦਰ ਸ਼ਾਹ। ਜਾਂ ਉੱਥੇ ਗਿਆ ਤਾਂ ਉਹਨੇ ਜਾ ਕੇ ਮਹਾਰਾਜ ਨੇ ਕਿਹਾ ਵੀ ਸਾਡਾ ਮੁਰਜਮ ਸੂਬਾ ਸਰਹੰਦ ਫੜਾ ਸਾਨੂੰ। ਮੁੱਕਰ ਗਿਆ। ਪਹਿਲਾਂ ਕਹਿੰਦਾ ਮੈਂ ਤੁਹਾਡੇ ਮੁਰਜਮ ਤੁਹਾਨੂੰ ਫੜਾਊਂਗਾ। ਉਹ ਮੁੱਕਰ ਕਾਹਤੇ ਗਿਆ? ਕਹਿੰਦਾ ਜੀ ਮੈਨੂੰ ਨਵੀਂ ਨਵੀਂ ਮੇਰਾ ਰਾਜ ਭਾਗ ਮਿਲਿਆ, ਮੇਰੇ ਤੇ ਤਾਂ ਮੁਸਲਮਾਨ ਕੌਮ ਨੇ ਫਤਵਾ ਲਾ ਦੇਣਾ, ਮੈਂ ਨਹੀਂ ਮਤਲਬ ਗੱਲ ਕਰ ਸਕਦਾ। ਫਿਰ ਮਹਾਰਾਜ ਨੇ ਕਿਹਾ ਗੱਲ ਸੁਣ ਲੈ ਮੇਰੀ ਬਹਾਦਰ ਸ਼ਾਹ, ਤੂੰ ਨੌ ਦਾ ਹੀ ਬਹਾਦਰ ਹੈ, ਸਾਡਾ ਬਹਾਦਰ ਦਾ ਬਾਬਾ ਬੰਦਾ ਸਿੰਘ ਬਹਾਦਰ ਹੈ।
ਹੂੰ
ਅਸੀਂ ਉਹਨੂੰ ਥਾਪੜਾ ਦੇ ਕੇ ਬਾਬਾ ਜੀ ਨੇ ਗੁਰੂ ਗੋਬਿੰਦ ਸਿੰਘ ਨੇ ਬਾਬਾ ਬੰਦਾ ਸਿੰਘ ਨਾ ਆਪਣਾ ਗੁਰੂ ਗੋਬਿੰਦ ਸਿੰਘ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੇਜਿਆ।
ਹੂੰ
ਉਹਨੂੰ ਅਸਲੀ ਕਿਹਾ, ਕਹਿੰਦਾ ਆਹ ਹੈ ਸਾਡਾ ਬੰਦਾ ਬਹਾਦਰ।
ਹੂੰ
ਉਹਨਾਂ ਉਹ ਭੇਜਿਆ, ਉਹਨੇ ਬਦਲਾ ਲਿਆ, ਨੱਕ 'ਚ ਨਕੇਲ ਪਾਈ। ਇਹ ਸਾਨੂੰ ਕਿਆ ਦੇ ਸਕਦੇ ਆ? ਅਸੀਂ ਇਹਨੇ ਸਰਕਾਰਾਂ ਤੇ ਕਿਆ ਭਾਲਦੇ ਆ? ਜੇ ਸਾਨੂੰ ਇਹ ਦੇ ਸਕਦਾ ਭਗਵੰਤ ਮਾਨ ਜਾਂ ਮੋਦੀ ਤਾਂ ਚੰਗੀ ਗੱਲ ਹੈ, ਜੇ ਨਹੀਂ ਦਊਗਾ ਪਛਤਾਊਗਾ।
ਹੂੰ
ਜੇ ਹੱਥ 'ਚ ਪਾਵਰ ਆ ਜਾਂਦੀ ਹੈ ਨਾ, ਉਹਨੂੰ ਵਰਤ ਲਓ, ਪੈਸਾ ਆ ਜਾਂਦਾ ਉਹਨੂੰ ਖਰਚ ਲਓ, ਕੱਪੜੇ ਪਾ ਲਓ ਵਧੀਆ, ਇੱਕ ਆਪਣੀ ਧਾਰਨਾ ਹੈ। ਜਿਹਨੇ ਉਂਝੋ ਘਰ ਭਰਨਾ ਭਰੀ ਚੱਲ, ਇਹ ਪੱਲੇ ਤੁਹਾਡੇ ਕੱਖ ਨਹੀਂ ਰਹਿਣਾ ਹੈਗਾ। ਜੇ ਤੁਹਾਡੇ ਕੋਲ ਪਾਵਰ ਹੈ ਭਗਵੰਤ ਮਾਨ ਕੋਲ, ਸਰਕਾਰਾਂ ਕੋਲ, ਇਹ ਅੱਜ ਹਾਂ ਦਾ ਨਾਰਾ ਮਾਰ ਦਵੇਂ, ਛੱਡ ਦਵੇਂ, ਬਹਾਦਰ ਸ਼ਾਹ ਲਾਉਣਾ ਵੀ ਮਾੜਾ ਹਾਲ ਹੋਊਗਾ ਇਹਦਾ।
ਹੂੰ
ਇਹਦੇ ਪੁੱਤ ਪੋਤੇ ਵੀ ਕਹੂੰਗੇ ਭਗਵੰਤ ਮਾਨ ਦੇ ਵੀ ਤੈਂ ਕਿਆ ਕਰ ਲਿਆ ਬਾਪੂ, ਤੇਰੇ ਕੋਲ ਪਾਵਰ ਆਈ ਤੀ।
ਹੂੰ
ਉਹ ਲੋਕ ਮਿਹਣੇ ਮਾਰੂਗੇ, ਲੋਕ ਮਾਰੇ ਰਹੇ ਹੋਰਾਂ ਨੂੰ ਵੀ, ਗਦਾਰਾਂ ਨੂੰ।
ਹੂੰ।
ਆਲਾ ਕਹੂਗਾ ਤੂੰ ਇੰਨਾ ਵੀ ਨਹੀਂ ਕਰ ਸਕਿਆ।
ਇਹ ਸਿੱਖ ਕੌਮ ਨੇ ਵੋਟ ਪਾਈ ਤੀ। ਬਾਦਲ ਕਾਹਦੇ ਚ ਫੈਲ ਹੋ ਗਿਆ? ਬਾਦਲ ਨੇ ਸਿੱਖਾਂ ਦੇ ਤਾਂ ਜਿੰਨੇ ਅਸੀਂ ਹੈ ਤੇ ਪੁਰਾਣੇ ਅਕਾਲੀ ਦਲ ਵਾਲੇ, ਉਹਨਾਂ ਨੂੰ ਭੁੱਲ ਗਿਆ, ਹੋਰਾਂ ਨੂੰ ਨੇੜੇ ਲੱਗ ਗਿਆ ਲਾਉਣ। ਨਾ ਟਾਂਡਿਆਂ ਵਾਲੀ ਰਹੀ, ਨਾ ਭਾਂਡਿਆਂ ਵਾਲੀ ਰਹੀ। ਇਹ ਜਿਹੜੀਆਂ ਜ਼ਿਆਦਾ ਪਾਰਟੀਆਂ ਬਣ ਰਹੀਆਂ, ਜ਼ਿਆਦਾ ਅਕਾਲੀ ਦਲ ਬਣਦੇ, ਮੈਂ ਇਹਨਾਂ ਨੂੰ ਵੀ ਸਹੀ ਨਹੀਂ ਸਮਝਦਾ। ਇਹ ਵੀ ਚਾਲ ਹੈ ਸਰਕਾਰਾਂ ਦੀ। ਮੈਂ ਤਾਂ ਜਿੰਨੇ ਸਾਡੇ ਲੀਡਰ ਹੈ ਉਹਨਾਂ ਨੂੰ ਵੀ ਆਹੀ ਗੱਲ ਕਹਿਣਾ ਵੀ ਤੁਸੀਂ ਇਹ ਪਾਰਟੀਆਂ ਮੁੰਡੇ ਛੱਡ ਕੇ ਇੱਕ ਪਾਰਟੀ ਬਣਾਓ ਜੇ ਬਚਣਾ ਹੈ। ਇਹਨਾਂ ਦੇ ਰਾਹ ਬਹੁਤ ਹੈ, ਆਪਣੀ ਆਪਣੀ ਪਈ ਵੀ ਹੈ। ਸਾਡੀ ਕੌਮ ਦੇ ਲੀਡਰ ਗਧੇ ਹੈ, ਗਧੇ ਕਹੂੰਗਾ ਮੈਂ। ਕੌਮ ਸਾਡੀ ਸੂਰਮਿਆਂ ਦੀ ਹੈ, ਸਰਦਾਰਾਂ ਦੀ ਹੈ, ਪਰ ਸਾਡੇ ਲੀਡਰ ਨਹੀਂ ਵਧੀਆ, ਸਾਡਾ ਅੰਜਨ ਆਗੂ ਵਧੀਆ ਨਹੀਂ ਹੈਗਾ। ਮੈਂ ਤਾਂ ਆਹ ਗੱਲ ਕਹਿਣਾ।
ਹੁਣ ਕਮੇਟੀ ਦਾ ਕੀ ਫੈਸਲਾ ਹੋਊਗਾ ਵੀ ਹੁਣ ਕਿਵੇਂ ਇਹ ਬੰਦੀ ਸਿੰਘਾਂ ਨੂੰ ਜਿਹੜੇ 32-32 ਸਾਲਾਂ ਜੇਲ੍ਹਾਂ ਵਿੱਚ ਬੰਦ ਨੇ, ਕਿਵੇਂ ਉਹਨਾਂ ਨੂੰ ਕਢਵਾਇਆ ਜਾਊਗਾ?
ਮੈਂ ਕਿਹੜਾ ਹੁਣ ਉਰੇ ਡੀਸੀ ਲੱਗਿਆ ਮੈਂ, ਉਹ ਘੰਟੇ ਤੱਕ ਤੈਨੂੰ ਪਤਾ
ਤੁਸੀਂ ਨਾਲ ਰਹਿੰਦੇ ਹੋ, ਮਤਲਬ ਫਿਰ ਵੀ ਕੋਈ ਤਾਂ ਗੱਲਬਾਤ ਹੁੰਦੀ ਹੋਣੀ ਤੁਹਾਡੀ ਮੀਟਿੰਗ ਦੀ ਜਦੋਂ?
ਮੈਂ ਉੱਥੇ ਘੰਟੇ ਤੱਕ ਉਹ ਚੱਲ ਰਹੀ ਹੈ ਸਪੀਚ ਅੰਦਰ, ਅਜੇ ਤਾਂ ਮੋਰਚਾ ਸ਼ੁਰੂ ਹੋਇਆ, ਹੁਣ ਲੈਣਾ ਪਤਾ ਆਪਾਂ ਨੂੰ ਵੀ ਕਿਆ ਕਹਿੰਦੇ ਆ।
ਅੱਛਾ ਜੀ, ਅੱਜ ਫੈਸਲੇ ਲੈ ਜਾਣਗੇ ਕੋਈ ਵੱਡੇ ਵੱਡੇ ਫੈਸਲੇ
ਲੈ ਜਾਣਗੇ, ਅੱਜ ਲੈ ਜਾਣਗੇ, ਉਹ ਦੱਸੂਗੇ ਤੁਹਾਨੂੰ ਅੰਦਰ, ਠੀਕ ਨੇ? ਅੱਜ ਲੈ ਜਾਣਗੇ। ਹਾਂ, ਮੈਂ ਬਾਹਰ ਵਾਲਿਆਂ ਨੂੰ ਵੀ ਕਹਿੰਦਾ, ਜਿੰਨੇ ਵੀ ਸਿੰਘ ਜਥੇਬੰਦੀਆਂ, ਕਿਸੇ ਦੇ ਹੱਥ 'ਚ ਪੈਸੇ ਨਾ ਫੜਾਓ, ਕਿਸੇ ਨੂੰ ਕੋਨਾ ਉਰੇ ਪਰਚੀ ਕੱਟ ਹੁੰਦੀ ਹੈ। ਅਸੀਂ ਕੌਮੀ ਇਨਸਾਫ ਮੋਰਚੇ ਦੇ ਉਰੇ ਸੇਵਾ ਕਰਦੇ ਹਾਂ, ਨਾ ਮੈਨੂੰ ਨਾ ਕਿਸੇ ਨੂੰ ਕੋਈ ਪੈਸੇ ਨਹੀਂ ਦੇਣ ਦੀ ਲੋੜ ਹੈਗੀ। ਜੇਕਰ ਦੇਣੇ ਹੈ ਤਾਂ ਪਰਚੀ ਕਟਾਓ ਕਾਊਂਟਰ ਤੇ, ਰਸੀਦ ਪ੍ਰਾਪਤ ਕਰੋ। ਆਮ ਲੋਕਾਂ ਨੂੰ ਆਏ ਨਹੀਂ ਕਿਸੇ ਹੱਥ 'ਚ ਪੈਸੇ ਦੇਣੇ ਹੈਗੇ। ਮੋਰਚਾ ਚੱਲਣਾ ਲੰਬਾ ਟਾਈਮ, ਇਹ 27 ਤੱਕ ਚੱਲਣਾ, ਮੈਨੂੰ ਲੱਗਦਾ ਜਿਹੜੇ ਲੱਛਣ ਦਿਖ ਰਹੇ ਹੈ, ਕਿਉਂਕਿ ਭਗਵੰਤ ਮਾਨ ਦਾ ਦਿਮਾਗ ਖਰਾਬ ਹੋਇਆ ਵਾ। ਇਹਨੂੰ ਪੈਸੇ ਨੂੰ ਵੀ ਹੁਣ ਆਪਾਂ ਹਿਸਾਬ 'ਚ ਵਰਤੀਏ, ਲੰਬਾ ਟਾਈਮ ਚੱਲਣਾ।
ਤੇ ਸਰਕਾਰ ਵੀ ਬਣ ਗਈ ਹੁਣ ਤਾਂ ਅਕਾਲੀ ਦਲ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਦੀ, ਉਹ ਵੀ 27 ਦੇ ਵਿੱਚ ਇਲੈਕਸ਼ਨ ਲੜੂਗੀ। ਕੀ ਲੱਗਦਾ ਵੀ ਲੋਕ ਚੁਣਨਗੇ ਹੁਣ?
ਉਹ ਤਾਂ ਉਦੋਂ ਹੀ ਪਤਾ ਲੱਗੂਗਾ ਬਾਈ, ਕੋਈ ਪਤਾ ਨਹੀਂ ਹੈਗਾ। ਇਹ ਪਤਾ ਤਾਂ ਇੱਕ ਮਿੰਟ ਦਾ ਨਹੀਂ ਹੈਗਾ, ਸਾਹ ਆਵੇ ਨਾ ਆਵੇ, ਪਤਾ ਤਾਂ ਖੱਟ ਪਰ ਲੱਗੂਗਾ ਕਿਆ ਦੇਣਗੇ ਜਗੀਰ ਤੇਰੇ ਮਾਪੇ ਕਿ ਨਹੀਂ, ਖੱਟ ਪਰ ਪਤਾ।
ਤੁਹਾਨੂੰ ਲੱਗਦਾ ਜਾਂ ਭਾਈ ਅੰਮ੍ਰਿਤਪਾਲ ਨੂੰ ਪਾਰਟੀ ਬਣਾਉਣੀ ਚਾਹੀਦੀ ਸੀ, ਜਿਹੜਾ ਸੰਵਿਧਾਨ ਨੂੰ ਕਹਿਣਾ ਸੀ ਉਹ ਮੰਨਦਾ ਨਹੀਂ ਹੈਗਾ, ਤੇ ਅੱਜ ਐਮਪੀ ਬਣ ਗਿਆ, ਅੱਜ ਹੁਣ ਮੁੱਖ ਮੰਤਰੀ ਜਿਹੜੀ ਪਾਰਟੀ ਵੀ ਬਣਾ ਲਈ, ਉਹ ਵੀ ਸੰਵਿਧਾਨ ਦੇ ਤੌਰ ਤੇ ਲੜਨੀ ਪੈਣੀ ਨਾ, ਉਹ ਸਾਰੇ ਮੰਨਣੇ ਪੈਣਗੇ ਨਾ।
ਮੈਂ ਵੇਖੋ, ਮੈਂ ਕੋਈ ਐਡਾ ਬੁਲਾਰਾ ਤਾਂ ਹੈ ਨਹੀਂ, ਮੈਂ ਤੈਨੂੰ ਐਵੇਂ ਕਹਾਂ, ਉਹ ਉਹਦੀ ਮਰਜ਼ੀ ਹੈ, ਬਾਕੀ ਲੋਕਾਂ ਨੇ ਦੇਖਣਾ ਹੈ। ਹਜੇ ਪਤਾ ਨਹੀਂ ਹੋਰ ਕਿੰਨੀਆਂ ਕੁ ਪਾਰਟੀਆਂ ਬਣਨੀਆਂ, ਹਜੇ ਕੋਈ ਪਤਾ ਨਹੀਂ ਹੈਗਾ, ਹਜੇ ਹੋਰ ਵੀ ਕਦੋਂ ਬਣਾ ਦੇਵੇਂ। ਇਹ ਤਾਂ ਬਣਾਈ ਜਾਣੀਆਂ, ਇਹਨਾਂ ਖਣਾ ਕੇ ਰੱਖਣੇ ਸਿੱਖ, ਠੀਕ ਨਹੀਂ? ਇਹ ਸਾਰਿਆਂ ਨੂੰ, ਬਾਦਲ ਨੂੰ ਵੀ ਛੱਡਣਾ ਚਾਹੀਦਾ ਆਪਣਾ, ਕਹਿ ਦੇਵੇ, ਮਿੰਨਤ ਕਰ ਲਵੇ ਵੀ ਮੈਂ ਸਿੱਖ ਕੌਮ ਦੇ ਮਾਫੀ ਮੰਗਦਾ ਏ, ਵੀ ਛੱਡ ਕੇ ਖੜਾ ਆ ਜਾਵੇ ਕਿ ਨਹੀਂ। ਸਾਰਿਆਂ ਨੂੰ ਇੱਕ ਅਕਾਲੀ ਦਲ ਇੱਕ ਕਰ ਲਵੇ, ਸਾਰੇ ਅਕਾਲੀ ਦਲ ਜਿੰਨੇ ਵੀ ਬਣੇ ਹੋਏ ਆ ਉਹ ਸਾਰੇ ਇੱਕ ਹੋਣੇ ਚਾਹੀਦੇ, ਅਕਾਲੀ ਦਲ ਕਾਇਮ ਹੋਣਾ ਚਾਹੀਦਾ punjab 'ਚ, ਖੇਤਰੀ ਪਾਰਟੀ ਬਣਨੀ ਚਾਹੀਦੀ ਹੈ, ਚੰਗੀ ਗੱਲ ਹੈ।
ਨਹੀਂ ਗੱਲ ਤਾਂ ਇਹੀ ਆ ਨਾ, ਹਰੇਕ ਕੁਰਸੀ ਦਾ ਭੁੱਖਾ ਏ, ਕੁਰਸੀ ਦੀ ਚੌਧਰ ਚਾਹੀਦੀ ਹੈ ਹਰੇਕ ਨੂੰ।
ਫਿਰ ਕੁਰਸੀ ਮਿਲੀ ਤਾਂ ਹੈ ਨਹੀਂ ਕਿਸੇ ਨੂੰ।
ਹਾਂ,
ਹਾਂ, ਕੁਰਸੀ ਤਾਂ ਮਿਲੀ ਨਹੀਂ, ਕਾਰਾਂ ਰੋਟੀਆਂ ਮਿਲੀ ਫਿਰ ਰਹੇ ਹੈ। ਹਾਂ, ਕੁਰਸੀ ਕਾਹਦੀ ਹੈ?
ਨਹੀਂ ਬਾਦਲ ਕੇ ਮੈਂ ਛੱਡ ਦੋ ਕੁਰਸੀ, 25 ਸਾਲ ਕਹਿੰਦਾ ਰਾਜ ਕਰਨਾ ਮੈਂ।
ਕਰੀ ਜਾਵੇ, ਕੁਛ ਨਹੀਂ ਹੋਣਾ, ਕੋਈ ਰਾਜ ਨਹੀਂ। ਉਹਦਾ ਪੈਰ ਦੇਖ ਲੈ ਮਾੜਾ ਜਿਹਾ, ਉਦੋਂ ਦਾ ਉੱਥੇ ਬੰਨੀ ਬੈਠਿਆ ਤਾਂ ਇੱਦਣ ਦਰਬਾਰ ਸਾਹਿਬ, ਉਹ ਤੀਏ ਦਿਨ ਭੰਗੜਾ ਪਾਉਂਦਾ ਫਿਰਦਾ ਤਾਂ। ਮੈਂ ਤਾਂ ਹੈਰਾਨ ਹਾਂ ਕਿ ਪੈਰ ਕਿੱਥੇ ਤੇ ਹੋ ਗਏ ਇੰਨੀ ਛੇਤੀ ਠੀਕ ਹੋ, ਡਾਕਟਰ ਲੋਕਾਂ ਨੂੰ ਵੀ ਦਿਖਾਉਣਾ ਚਾਹੀਦਾ ਹੈਂ।
ਹਾਂ ਸਹੀ ਗੱਲ ਹੈ ਜੀ।
ਹਾਂ, ਉਹ ਮੈਂ ਤਾਂ ਹੈਰਾਨ ਹਾਂ ਵੀ ਭੈਣ ਪੱਟੀ ਉਦਣ ਕਰੀ ਵੀ ਤੀ, ਹੁਣ ਠੀਕ ਵੀ ਹੋ ਗਿਆ। ਉਰੇ ਜੇ ਕਿਤੇ ਵੱਜੀ ਵੀ ਹੋਵੇ ਅਗਲਾ 6 ਮਹੀਨੇ ਨਹੀਂ ਠੀਕ ਹੁੰਦਾ। ਉਹ ਦਵਾਈ ਪਤਾ ਨਹੀਂ ਕਿੱਥੇ ਲੈਂਦਾ ਭਾਈ।
ਤੇ ਹੁਣ ਉਰੇ ਜਥੇਬੰਦੀਆਂ ਪਹੁੰਚ ਰਹੀਆਂ ਨੇ, ਨਿਹੰਗ ਸਿੰਘ ਪਹੁੰਚ ਰਹੇ ਨੇ, ਕਿਸਾਨ ਜਥੇਬੰਦੀਆਂ ਵੀ ਪਹੁੰਚ ਰਹੀਆਂ ਨੇ। ਮਿਲ ਰਿਹਾ ਸਮਰਥਨ ਜਥੇਬੰਦੀਆਂ ਦਾ? ਜਿਹੜੇ ਕਿਸਾਨ ਜਥੇਬੰਦੀਆਂ ਨੇ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਉਰੇ ਆ ਤੁਹਾਨੂੰ?
ਸਾਰਿਆਂ ਦਾ, ਸਾਰੇ ਜਿੰਨੇ ਵੀ ਆ ਰਹੇ ਉਹਨਾਂ ਦਾ ਜੀ ਆਇਆਂ ਨੂੰ, ਉਹਨਾਂ ਦਾ ਧੰਨਵਾਦ। ਕਿਸਾਨ ਵੀ ਆ ਰਹੇ ਉਰੇ, ਸਾਰੇ ਆ ਰਹੇ, ਹਿੰਦੂ ਵੀ ਆ ਰਹੇ, ਮੁਸਲਮਾਨ ਵੀ ਆ ਰਹੇ ਆ। ਦੇਖ ਲਾ ਆਏ ਵੇ, ਬੱਚਾ ਬੱਚਾ ਆ ਰਿਹਾ, ਸਾਰੇ ਹਮਦਰਦੀ ਤੌਰ ਤੇ ਆ ਰਹੇ ਆ। ਜਿਹੜਾ ਵਿਗੜਿਆ ਵਾ ਏ, ਉਹ ਨਾ ਮੇਰਾ ਬਣਨਾ ਨਾ ਤੇਰਾ ਬਣਨਾ, ਉਹ ਹਰਾਮੀ ਨਾਲ ਹਰਾਮੀ ਹੋ ਰਹਿਣਾ, ਉਹਨਾਂ ਕੀ ਨਹੀਂ ਅਸੀਂ ਗੱਲ ਕਰਨੀ। ਤੂੰ ਆਪਣੀ ਗੱਲ ਕਰ। ਉਰੇ ਜਿੰਨੇ ਆਏ ਉਹਨਾਂ ਦਾ ਧੰਨਵਾਦ ਬਹੁਤ ਬਹੁਤ, ਵੀਰਾਂ ਦਾ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਠੀਕ ਨੀ? ਇਹ ਖਾਲਸੇ ਨੂੰ ਅੱਜ ਤੱਕ ਨਹੀਂ ਮਾਰੇ, ਇਹ ਤਾਂ ਜਦ ਨਹੀਂ ਮਰੇ ਜਦ ਦੋ ਇਹ ਰਹਿ ਗਏ ਤੇ ਬਾਬਾ ਬੋਤਾ ਸਿੰਘ, ਗਰਜਾ ਸਿੰਘ, ਇਹ ਤਾਂ ਜਦ ਨਹੀਂ ਮਰੇ। ਹੁਣ ਤਾਂ ਆਪਾਂ ਬਹੁਤ ਲੱਖਾਂ 'ਚ ਹੈ। ਆਪਾਂ ਚਲੋ 84 ਦਾ ਮਾਖਤਾ ਕਰਦੇ ਆ ਵੀ ਸਾਡੇ ਨਾਲ ਧੱਕਾ ਹੋਇਆ, ਪਰ ਸਿੱਖੀ ਫੈਲੀ ਕਿੰਨੀ ਹੈ, ਸਾਰੇ ਵਰਲਡ 'ਚ ਚਲੇ ਗਈ, ਬੀਜ ਕਿੰਨਾ ਖਿੰਡ ਗਿਆ। ਇਹ ਮਹਾਰਾਜ ਜਾਣੀ ਜਾਣ ਹੈ, ਬਹੁਤ ਸਿੱਖੀ ਫੈਲ ਰਹੀ ਹੈ, ਇਹ ਤਾਂ ਵਰਲਡ 'ਚ ਹੈ।
ਗੱਲ ਤਾਂ ਇਹ ਹੈ ਵੀ ਬੰਦੀ ਸਿੰਘਾਂ ਨੂੰ ਛੱਡਣ ਨੂੰ ਕਿਉਂ ਨਹੀਂ ਰਾਜੀ ਹੋ ਰਹੀ ਸਰਕਾਰ? ਕੀ ਡਰ ਆ ਸਰਕਾਰ ਨੂੰ ਵੀ ਬਾਹਰ ਆ ਜਾਣਗੇ, ਕੋਈ ਮਾਹੌਲ ਖਰਾਬ ਹੋ ਜਾਊਗਾ?
ਬਸ ਇਹੀ ਹੈ ਇਹਨਾਂ ਨੂੰ, ਆਪਣਾ ਆਪਣਾ ਪਿਆ ਵਾ ਇਹ। ਇਹਨਾਂ ਨੂੰ ਤਾਂ ਐ ਹੈ ਨਾ ਬਈ ਕਿਤੇ ਹਿੰਦੂ ਵੋਟ ਨਾ ਟੁੱਟ ਜਾਵੇ, ਕਿਤੇ ਸਿੱਖ ਵੋਟ ਨਾ ਟੁੱਟ ਜਾਵੇ। ਇਹ ਵੋਟਾਂ ਦਾ ਰਾਜ ਹੈ। ਆਪਾਂ ਇਹ ਬਾਈ ਘੱਟ ਘੱਟ ਗਿਣਤੀਆਂ ਨਾਲ ਇੱਕਣੇ ਧੱਕਾ ਹੁੰਦਾ, ਆਪਾਂ ਗੁਲਾਮ ਹੈ, ਅਸਲੀ ਗੁਲਾਮੀ ਦੀ ਨਿਸ਼ਾਨੀ ਹੈ ਇਹ, ਠੀਕ ਨੀ? ਧੱਕਾ ਹੋ ਰਿਹਾ ਪੂਰਾ ਗੱਡ ਕੇ, ਉਹ ਸਮਝਦੇ ਨਹੀਂ ਹੈਗੇ। ਦਬਣਾ ਅਸੀਂ ਫੇਰ ਵੀ ਨਹੀਂ, ਚਾਹੇ ਕੁਝ ਵੀ ਹੋ ਜਾਵੇ। ਇਹ ਸਾਡੇ ਗੱਲ ਕਾਹਦੇ ਲੱਗਦੇ? ਇਹ ਜਿਹੜੇ ਕਾਲੇ ਕਾਨੂੰਨ ਬਣਾਏ, ਕਿਉਂ ਬਣਾਏ? ਹਰ ਇੱਕ ਪਿੰਡ ਦੇ ਵਿੱਚ ਭਾਂਡੇ ਪਏ ਆ, ਬੇਲ ਪਈ ਐ, ਮੰਦਰ ਚ ਲਹਿਦੀ ਪਈ ਐ, ਮਸੀਤ ਚ ਲਹਿਦੀ ਪਈ ਐ। ਅਗਲਾ ਕਹਿੰਦਾ punjab ਵਾਲੇ ਆ ਇੱਕ, ਜੇ ਕੋਈ ਕਿਤੇ ਗੱਲਬਾਤ ਹੋ ਗਈ ਆ, ਹੜ੍ਹ ਆ ਗਿਆ ਜਾਂ ਕੋਈ ਧਰਨਾ ਲੱਗ ਗਿਆ, ਜਦੀ ਲੰਗਰ ਚਲੇ ਜਾਂਦਾ, ਜਦੀ ਬਣ ਕੇ ਲੰਗਰ ਚਲੇ ਜਾਂਦਾ, ਠੀਕ ਨੀ? ਕਿਉਂਕਿ ਕਣਕ ਹਰੇਕ ਦੇ ਘਰ ਹੈ, ਆਲੂ ਹਰੇਕ ਦੇ ਘਰ ਹੈ, ਉੱਥੇ ਲੰਗਰ ਲਾਉਣ ਨੂੰ ਅਸੀਂ ਮਿੰਟ ਨਹੀਂ ਲਾਉਂਦੇ ਹੈਗੇ ਪੰਜਾਬੀ। ਇਹਨਾਂ ਤੇ ਉਹੀ ਨਜ਼ਾਰਾ ਹੁੰਦਾ। ਕਾਲੇ ਕਾਨੂੰਨ ਵੀ ਤਾਂ ਹੀ ਬਣਾਏ ਆ ਨਾ ਇਹ, ਸਾਡੇ ਲੰਗਰਾਂ ਤੇ, ਸਾਡੇ ਜਿਹੜਾ ਸੱਭਿਆਚਾਰ ਹੈ ਅਮੀਰ ਸਾਡੇ ਗੁਰੂ ਦਾ, ਇਹ ਇਹਨਾਂ ਤੇ ਨਹੀਂ ਜਰ ਹੁੰਦਾ ਸਰਕਾਰਾਂ ਤੇ। ਪਰ ਜਿਹੜਾ ਇਹਨਾਂ ਨਾਲ ਟੱਕਰ ਲਊਗਾ ਉਹ ਮਰ ਜਾਊਗਾ, ਜਿਹੜਾ ਸਿੱਖ ਕੌਮ ਨਾਲ ਟਕਰਾਊਗਾ ਚੂਰ ਚੂਰ ਹੋ ਜਾਊਗਾ।